ਕੀ ਸ਼ੁਭ ਕੀ ਸ਼ੁਭ ਨਾਮ ਹੈ ਵੀਰ ਜੀ ਤੁਹਾਡਾ?
ਸਤਪਾਲ ਸਿੰਘ।
ਕੀ ਘਟਨਾ ਕੀ ਹੋਈ ਹੈ ਸਤਪਾਲ ਜੀ?
ਇਹ ਘਟਨਾ ਜੀ ਦੇ ਨਵੀਂ ਪੁਲ ਵਾਲੇ ਪਾਸੇ ਵਾਪਰੀ ਹੈ ਜੀ।
ਅੱਛਾ।
ਅਹ ਇੱਥੇ ਸਾਡੇ ਮੁੰਡੇ ਹੈਗੇ ਸੀ, ਪਾਰ ਗਏ ਹੋਏ।
ਅੱਛਾ।
ਤੇ ਉਹ ਆਏ ਸੀ ਉਰਾਂ ਇੱਧਰ ਨਵੀਂ ਪੁਲ ਵਾਲੇ ਪਾਸੇ।
ਕਿਹੜੀ ਜਗ੍ਹਾ ਤੇ ਪੈਂਦਾ ਨਵਾਂ ਪੁਲ?
ਮੌਜਮ ਸਮਾਜ।
ਹਾਂਜੀ, ਅੱਛਾ, ਮੌਜਮ ਦੇ ਕੋਲ ਜਿਹੜਾ ਬਣਿਆ ਹੈਗਾ। ਅੱਛਾ, ਨਵਾਂ ਪੁਲ ਬਣਿਆ।
ਉਹ ਪੁਲ ਤੋਂ ਡਿੱਗ ਪਿਆ ਸੀ ਤੇ ਫਿਰ ਆਪਣੇ ਆਰਮੀ ਵਾਲਿਆਂ ਨੇ ਕੱਢਿਆ ਉਹਨੂੰ।
ਅੱਛਾ, ਆਰਮੀ ਵਾਲਿਆਂ ਨੇ ਕੱਢ ਲਿਆ। ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਨਹੀਂ ਹੋਇਆ।
ਨੁਕਸਾਨ ਨਹੀਂ ਹੋਇਆ। ਕੀ ਨਾਂ ਕੀ ਸੀ ਉਹਦਾ?
ਸਾਜਨ।
ਸਾਜਨ। ਕਿੰਨੀ ਕੁ ਉਮਰ ਦਾ ਸੀਗਾ?
ਉਮਰ ਹੈਗੀ ਸੀ ਚੌਦਾਂ ਪੰਦਰਾਂ ਸਾਲ।
ਅੱਛਾ ਅੱਛਾ, ਇਸ ਤਰ੍ਹਾਂ ਦੇ ਖਤਰੇ ਹੋਰ ਵੀ ਹੈਗੇ ਨੇ ਇੱਥੇ?
ਹਾਂਜੀ, ਹੋਰ ਵੀ ਹੈਗੇ ਨੇ, ਇਸ ਸਾਈਡ ਵੀ ਹੈਗੇ ਨੇ।
ਹਾਂਜੀ।
ਇਸ ਸਾਈਡ ਵੀ ਹੈਗੇ ਨੇ ਜਿਹੜੇ ਆ ਮਾਧਵ ਨਗਰ
ਮਾਧਵ ਨਗਰ ਤੇ ਟੰਗੜ ਬੇੜੀ।
ਅੱਛਾ।
ਹੋ ਗਿਆ, ਰੇਤਾ ਪੈਣੀ ਹੋ ਗਿਆ ਆ, ਸਾਡੇ ਪਿੰਡ ਪਿੰਡ ਤੋਂ ਵੀ ਨਾਲ ਵੀ।
ਅੱਛਾ, ਇਹ ਜਿਹੜਾ ਤੁਹਾਡਾ ਪਿੰਡ ਹੈਗਾ ਹੈ, ਇਹ ਅਸੀਂ ਇਹ ਇਧਰੋਂ ਰਸਤੇ ਤੋਂ ਹੋ ਕੇ ਆਏ ਹੈਗੇ ਆ। ਕਿੰਨੇ ਕਿੰਨੇ ਫੁੱਟ ਪਾਣੀ ਹੈਗਾ ਇਹਦੇ ਤੇ?
ਹੈਗਾ ਜੀ ਇੱਥੇ ਆਪਣੇ ਚਾਰ ਪੰਜ ਪੰਜ ਫੁੱਟ ਹੈਗਾ ਜੀ।
ਚਾਰ ਚਾਰ ਪੰਜ ਫੁੱਟ ਪਾਣੀ ਹੈਗਾ। ਟਰੈਕਟਰ ਤੋਂ ਮੇਰੇ ਖਿਆਲ ਨਾਲ ਟਰੈਕਟਰ ਵੀ ਮੁਸ਼ਕਲ ਨਹੀਂ ਲੰਘਦਾ ਹੁਣ ਤਾਂ।
ਮੁਸ਼ਕਿਲ ਹੀ ਹੈ, ਹੁਣ ਤਾਂ ਸੰਪਰਕ ਟੁੱਟ ਚੁੱਕਾ ਹੈ।
ਹਨਾ?